ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਕਹਿੰਦੇ ਬਾਲਿਆ, ਜੇ ਬੁੱਧੀਵਾਨ ਨਹੀਂ ਜਾਂਦਾ, ਜੇ ਸਹਿਜ ਲੱਭਦਿਆਂ ਅੰਮ੍ਰਿਤ ਹੱਥ ਆ ਜਾਵੇ।
ਕਰੇਗਾ ਕੋਟ ਮੀਤ ਸਿੰਘ ਚਟਨੀ ਨਹਿਰ।
ਕਿੰਨੇ ਸਾਲ ਤੋਂ ਲਗਾ ਰਹੇ ਹੋ?
ਇਹ ਤਾਂ ਦੂਜਾ ਸਾਲ ਹੀ ਹੈ।
ਦੂਜੇ ਸਾਲ ਤੋਂ।
ਹਾਂਜੀ।
ਇਹ ਬੱਚਿਆਂ ਦਾ ਉਤਸ਼ਾਹ ਭਾਜੀ।
ਬੱਚਿਆਂ ਦਾ ਬੱਚਿਆਂ ਦਾ ਕੰਮ ਚਾਲੂ ਹੋਇਆ। ਬੱਚਿਆਂ ਨੂੰ ਪਹਿਲਾਂ ਪੰਜ ਸੌ ਵੀ ਚਲਾਈ, ਅਠਾਰਾਂ ਸੌ, ਦੋ ਹਜ਼ਾਰ ਰੁਪਇਆ ਬਣ ਗਿਆ ਬੱਚਿਆਂ ਨਾਲ ਹੀ ਕੰਮ ਹੋਇਆ।
ਅੱਛਾ। ਅੱਜ ਦੇ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚੇ ਤਾਂ ਇੱਦਾਂ ਹੀ ਬੱਚੇ ਬਣੋ, ਇੱਦਾਂ ਹੀ ਮਿਹਨਤ ਕਰੋ ਸਾਰੇ ਬੱਚੇ, ਆਪਣੇ ਆਪਣਾ ਮਹਾਰਾਜ ਦਾ ਦਿਨ ਮਨਾਓ।
ਹੁਣ ਭਾਈ
ਫਤਿਹ ਭਾਈ ਭਾਈ ਬੱਚਿਆਂ ਸਹਿਯੋਗ ਨਾਲ ਜੋ ਵੀ ਕੁਛ, ਹਾਂਜੀ, ਇਹ ਥੋੜਾ ਖੇਡ ਖੂਡ ਕੇ ਜਾਣਗੇ, ਹਾਂਜੀ, ਤੇ ਹੋਰ ਠੀਕ ਹੈ ਜੀ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.